ਮਿੱਤਰੋ, ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਕੈਨੇਡਾ ਦੇ ਵਿੱਚ ਆਰਗੈਨਿਕ ਚੀਜ਼ਾਂ ਕਿੰਨੀਆਂ ਕੁ ਮਹਿੰਗੀਆਂ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਆਰਗੈਨਿਕ ਦਾ ਸਮਾਂ ਆ ਰਿਹਾ, ਕੈਨੇਡਾ ਦੇ ਵਿੱਚ ਆਰਗੈਨਿਕ ਦਾ ਕੀ ਫਿਊਚਰ ਆ, ਇਹ ਸਾਰੀਆਂ ਗੱਲਾਂ ਆਪਾਂ ਕਰਾਂਗੇ। ਫਿਰ ਤੁਹਾਨੂੰ ਦੱਸਾਂਗੇ ਵੀ ਇੰਡੀਆ ਦੇ ਵਿੱਚ ਵੀ ਤੁਸੀਂ ਕਿਵੇਂ ਸ਼ੁਰੂ ਕਰ ਸਕਦੇ ਹੋ ਆਰਗੈਨਿਕ, ਤੇ ਰੇਟ ਦਿਖਾਉਂਦੇ ਆ ਤੁਹਾਨੂੰ ਵੀ ਦੂਜੀ ਗਰੋਸਰੀ ਤੇ ਆਰਗੈਨਿਕ ਗਰੋਸਰੀ ਦੇ ਵਿੱਚ ਕਿੰਨਾ ਫਰਕ ਆ। ਤੇ ਮਿੱਤਰੋ, ਜੇ ਤੁਸੀਂ ਵੀ ਸ਼ੁਰੂ ਕਰਨਾ ਚਾਹੁੰਦੇ ਹੋ ਕੋਈ ਵੀ ਇਹੋ ਜਿਹਾ ਕੁਦਰਤੀ ਹਨਾ ਆਪਦਾ ਕੰਮ, ਤਾਂ ਤੁਸੀਂ ਸ਼ੁਰੂ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਬਹੁਤ ਜ਼ਿਆਦਾ ਵਧਣ ਵਾਲੀਆਂ ਨੇ। ਬਿਮਾਰੀਆਂ ਆਲਰੇਡੀ ਬਹੁਤ ਜ਼ਿਆਦਾ ਵਧੀਆਂ ਹੋਈਆਂ, ਹਰੇਕ ਦੀ ਫਰਿੱਜ ਤੇ ਕੋਈ ਨਾ ਕੋਈ ਦਵਾਈ ਪਈ ਹੋਈ ਆ, ਹਰੇਕ ਬੰਦਾ ਬਿਮਾਰ ਆ, ਇੰਡੀਆ 'ਚ ਵੀ ਤੇ ਕੈਨੇਡਾ 'ਚ ਵੀ। ਪਰ ਕੈਨੇਡਾ ਦੇ ਵਿੱਚ ਹੁਣ ਇਸ ਕਰਕੇ ਲੋਕ ਥੋੜ੍ਹੇ ਜਿਹੇ ਸਹੀ ਨੇ ਕਿਉਂਕਿ ਇਹਨਾਂ ਨੂੰ ਫੂਡ ਦੀ ਬਹੁਤ ਜ਼ਿਆਦਾ ਨੌਲੇਜ ਆ। ਜਿਹੜੇ ਲੋਕ ਨਸ਼ੇ ਨੁਸ਼ੇ ਕਰਦੇ ਨੇ ਉਹ ਬੰਦੇ ਤਾਂ ਥੋੜ੍ਹੇ ਜਿਹੇ ਹੈਗੇ ਬਿਮਾਰੀ, ਪਰ ਊਂ ਵੈਸੇ ਇਹਨਾਂ ਦੀ ਨਾਰਮਲ ਏਜ 80 ਸਾਲ ਹੋਈ ਜਾਂਦੀ ਹੈ ਜੇ ਇਹ ਵਧੀਆ ਖਾਣਾ ਖਾਂਦੇ ਨੇ, ਤੇ ਬਹੁਤ ਜ਼ਿਆਦਾ ਨੌਲੇਜ ਵੀ ਇਹਨਾਂ ਨੂੰ ਆਪਦੇ ਫੂਡ ਦੀ। ਇਸੇ ਕਰਕੇ ਹੀ ਇੱਥੇ ਆਰਗੈਨਿਕ ਦੀ ਵੀ ਬਹੁਤ ਜ਼ਿਆਦਾ ਮੰਗ ਰਹਿੰਦੀ ਆ। ਪਰ ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਕਾਮਯਾਬ ਨਹੀਂ ਹੋ ਸਕਦੇ ਆਰਗੈਨਿਕ ਕਰਕੇ, ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਇੰਡੀਆ ਦੇ ਵਿੱਚ ਸਿੱਕਮ ਇੱਕ ਇਹੋ ਜਿਹਾ ਰਾਜ ਆ ਜਿਹਦੇ ਵਿੱਚ ਆਰਗੈਨਿਕ ਖੇਤੀ ਇੰਨੀ ਕੁ ਜ਼ਿਆਦਾ ਹੁੰਦੀ ਆ ਵੀ ਨੰਬਰ 1 ਤੇ ਆ ਵਰਲਡ 'ਚ, ਪੂਰੇ ਵਰਲਡ 'ਚ ਉਹ ਪੂਰਾ ਇੱਕ ਰਾਜ ਹੈ ਨਾ 100% ਆਰਗੈਨਿਕ ਦੇ ਵਿੱਚ ਪਹਿਲੇ ਤੇ ਚਲਿਆ ਗਿਆ। ਇਸ ਕਰਕੇ ਉਹਨਾਂ ਨੇ ਆਰਗੈਨਿਕ ਖੇਤੀ ਨੂੰ ਕਾਮਯਾਬ ਵੀ ਕਰ ਲਿਆ ਤੇ ਉੱਥੋਂ ਦੇ ਲੋਕ ਵੀ ਸਿਹਤਮੰਦ ਨੇ, ਅੱਗੇ ਨਾਲੋਂ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਆ, ਤੇ ਉਹਨਾਂ ਦੀ ਜਿਹੜੀ ਫਸਲ ਆ ਉਹ ਵੀ ਜ਼ਿਆਦਾ ਹੋਣ ਲੱਗ ਗਈ ਪਹਿਲਾਂ ਨਾਲੋਂ। 1-2 ਸਾਲ ਤਾਂ ਉਹਨਾਂ ਨੂੰ ਘਾਟਾ ਪਿਆ, ਪਰ ਉਦੋਂ ਬਾਅਦ ਚ ਉਹਨਾਂ ਨੇ ਦੁਬਾਰਾ ਰਿਕਵਰ ਕਰ ਲਿਆ ਫਸਲਾਂ ਨੂੰ, ਤੇ ਉਹੀ ਫਸਲਾਂ ਉਹਨਾਂ ਦੀਆਂ ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਖਾ ਰਹੇ ਨੇ ਅੱਜ ਕੱਲ੍ਹ ਲੈ ਕੇ, ਕਿਉਂਕਿ ਤੁਹਾਨੂੰ ਪਤਾ ਹਰੇਕ ਚੰਗੀ ਚੀਜ਼ ਦੀ ਮੰਗ ਬਹੁਤ ਜ਼ਿਆਦਾ ਹੁੰਦੀ ਆ, ਤੇ ਲੋਕ ਉੱਥੋਂ ਆਪਦੀਆਂ ਗਰੋਸਰੀਆਂ ਮੰਗਵਾ ਰਹੇ ਨੇ ਸਿੱਕਮ ਤੋਂ। ਕਿਉਂ ਮੰਗਵਾ ਰਹੇ ਨੇ? ਕਿਉਂਕਿ ਉੱਥੇ ਬਹੁਤ ਜ਼ਿਆਦਾ ਆਰਗੈਨਿਕ ਚੀਜ਼ਾਂ ਹੁਣ ਉੱਗ ਰਹੀਆਂ ਨੇ, ਬਹੁਤ ਜ਼ਿਆਦਾ ਆਰਗੈਨਿਕ ਫਾਰਮਿੰਗ ਹੋ ਰਹੀ ਆ। ਤੇ ਚਲੋ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਵੀ ਕੀ ਸਿਸਟਮ ਆ ਇੱਥੋਂ ਦੇ ਕੈਨੇਡਾ ਦੇ ਸਟੋਰਾਂ ਦਾ।
ਲਓ ਵੀ ਮਿੱਤਰੋ, ਆਪਾਂ ਆ ਗਏ ਹੁਣ ਸੁਪਰ ਸਟੋਰ ਦੇ ਵਿੱਚ। ਇੱਥੇ ਤੁਹਾਨੂੰ ਦਿਖਾਉਂਦੇ ਆ ਸਾਰੀ ਗੱਲਬਾਤ ਕਿਵੇਂ ਆ ਤੇ ਕੀ ਗੱਲਬਾਤ ਆ ਅੰਦਰ ਫੂਡ ਦੀ। ਪਹਿਲਾਂ ਤਾਂ ਮਿੱਤਰੋ ਤੁਹਾਨੂੰ ਦਿਖਾਈਏ ਵੀ ਗੋਰਿਆਂ ਨੇ ਹੁਣ ਆਹ ਗਾਰਡਨਿੰਗਾਂ ਕਰਨੀਆਂ ਨੇ ਤੇ ਫੁੱਲ ਤਿਆਰ ਹੋਏ ਪਏ ਨੇ, ਤੇ ਆਹ ਫੁੱਲਾਂ ਤੋਂ ਹੁਣ ਬਣਾਉਣਗੇ ਆਪਦਾ ਸਾਰਾ ਸਮਾਨ, ਘਰਾਂ ਨੂੰ ਸੋਹਣਾ ਬਣਾਉਣਗੇ। ਦੇਖੋ ਕਿੰਨੇ ਵਧੀਆ ਫੁੱਲ ਉੱਗੇ ਪਏ ਨੇ ਹਨਾ। ਤੇ ਇਹ ਸਾਰੇ ਹੁਣ ਇਹਨਾਂ ਦਾ ਰੇਟ ਦੇਖੋ ਕਿੰਨੇ ਲੱਗੇ ਹੋਏ ਆ, ਦੋ ਆ 55 ਡਾਲਰਾਂ ਦੇ ਹਨਾ, ਤੇ ਈਚ ਆ 32 ਡਾਲਰਾਂ ਦਾ। ਬੜੇ ਮਹਿੰਗੇ ਲੱਗੇ ਹੋਏ ਆ, ਪਰ ਬਹੁਤ ਵਧੀਆ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਇਹ ਸਾਰੇ ਘਰਾਂ ਦੀ ਸਜਾਵਟ ਵਾਸਤੇ ਆ। ਹੁਣ ਇਹ ਗੋਰਿਆਂ ਨੇ ਬਹੁਤ ਖਰੀਦਣੇ ਆ ਕਿਉਂਕਿ ਬਹੁਤ ਸਰਦੀ ਰਹੀ ਆ ਵਿੱਚ ਵਿੱਚ ਹਨਾ, ਸਰਦੀ ਕਰਕੇ ਬਹੁਤ ਲੋਕ ਡਿਪਰੈਸ਼ਨ 'ਚ ਗਏ ਸੀ। ਤਾਂ ਹੁਣ ਆਹ ਫਾਰਮਿੰਗ ਤੇ ਆਹ ਚੀਜ਼ਾਂ ਬਹੁਤ ਕੁਝ ਹੋਣਾ ਹੁਣ, ਗਾਰਡਨਿੰਗ ਗੁਰਡਨਿੰਗ ਹਨਾ। ਮਤਲਬ ਤੁਹਾਨੂੰ ਦਿਖਾਈਏ, ਦੇਖੋ ਆਹ ਨਿੰਬੂ ਆ ਨਾ ਜਿਹੜਾ ਇੱਥੇ 6 ਡਾਲਰਾਂ ਦਾ ਲੱਗਾ ਹੋਇਆ, 900 ਗ੍ਰਾਮ ਹਨਾ।
ਤੇ ਆਹ ਚਾਰ ਕੁ ਨਿੰਬੂ ਦੇਖੋ ਇੱਥੇ, ਆਹ ਹੈਗਾ ਸਾਰਾ ਆਰਗੈਨਿਕ ਫੂਡ ਇੱਧਰ ਪਿਆ ਜਿਹੜਾ। ਇਹ ਹੈਗੇ 5 ਡਾਲਰਾਂ ਦੇ, ਮਸਾਂ ਹੀ ਇਹ 'ਚ 400 ਹੋਣੇ ਆ। ਆਹ ਦੇਖੋ, 400 ਗ੍ਰਾਮ ਦੇ ਕਿੰਨਾ ਪ੍ਰਾਈਸ ਲੱਗਿਆ ਹੋਇਆ, ਉਹਦੇ ਬਰਾਬਰ ਲੱਗਿਆ ਹੋਇਆ। ਉਹ ਜਾਣੀ 1 ਕਿਲੋ ਦਾ ਕੀ ਆ, ਜਾਣੀ 1 LB ਆ ਜਿਹੜਾ ਨਾ, ਇਹ 1 LB ਦਾ ਇੰਨਾ ਲੱਗਿਆ ਹੋਇਆ ਤੇ ਉਹ ਪੂਰਾ ਕਿਲੋ ਵਾਂਗੂ ਆ। ਆਹ ਦੇਖੋ, ਆਏਂ ਆ ਸਿਸਟਮ। ਸੇਮ ਹੀ ਮਿੱਤਰੋ ਐਪਲਾਂ ਦੇ ਨਾਲ ਆ। ਇੱਧਰ ਸਿੰਪਲ ਐਪਲ ਪਏ ਨੇ ਤੇ ਇੱਧਰ ਆਰਗੈਨਿਕ ਐਪਲ ਪਏ ਨੇ। ਤੇ ਇਹ 2 ਡਾਲਰ ਕੁ ਮਹਿੰਗੇ ਹੁੰਦੇ ਆ ਇਹਦੇ ਨਾਲੋਂ, ਹਨਾ। ਜਾਣੀ ਇੰਨੇ ਵੀ ਮਹਿੰਗੇ ਨਹੀਂ ਲਾਏ ਜਾਂਦੇ ਵੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣ, ਪਰ ਥੋੜ੍ਹੇ ਜਿਹੇ ਮਿਹਨਤ ਆ ਜਿੰਨੀ ਕੁ ਇਹ 'ਤੇ ਲੱਗਦੀ, ਉਨੇ ਕੁ ਇਹਨਾਂ ਦੇ ਰੇਟ ਬਣਾਏ ਹੋਏ ਨੇ। ਆਹ ਮਿੱਤਰੋ ਨਾਸ਼ਪਾਤੀਆਂ ਆ ਗਈਆਂ ਆਰਗੈਨਿਕ 'ਚ ਨਾ, ਜਿਹੜੇ ਆਹ ਬਿਨਾਂ ਆਰਗੈਨਿਕ ਤੋਂ ਆ ਤੇ ਆਹ ਹੈਗੀਆਂ ਆਰਗੈਨਿਕ। ਤੇ ਇਹ ਸਾਰਾ ਖਤਮ ਹੋ ਚੁੱਕਿਆ ਹੈਗਾ, ਜਦ ਕਿ ਇੱਧਰ ਇੰਨਾ ਸਮਾਨ ਪਿਆ ਹੈਗਾ। ਉਹਨਾਂ ਨੂੰ ਪਤਾ ਵੀ ਇਹਦੀ ਹਜੇ ਵੈਲਿਊ ਘੱਟ ਆ, ਇਹਦੀ ਵੈਲਿਊ ਜ਼ਿਆਦਾ, ਤਾਂ ਇਹ ਸਾਰਾ ਸਿਸਟਮ ਖਤਮ ਹੋਇਆ ਹੋਇਆ। ਜੋ ਮਿੱਤਰੋ ਕੇਲਿਆਂ ਤੇ, ਆਹ ਕੇਲਿਆਂ ਦੇ ਬੰਚ ਹੈਗੇ ਜਿਹੜੇ, ਇਹ ਨਹੀਂ ਆਰਗੈਨਿਕ ਹੈਗੇ, ਆਹ ਵਾਲੀ ਆਰਗੈਨਿਕ ਆ। ਦੇਖੋ, ਇਹਨਾਂ ਨੂੰ ਐਂ ਬੰਨ੍ਹ ਕੇ ਲਾਇਆ ਹੋਇਆ। ਤੇ ਆਰਗੈਨਿਕ ਤੇ ਇਹਦੇ ਵਿੱਚ ਫਰਕ ਦੇਖ ਲਓ ਕਿੰਨਾ ਕੁ ਫਰਕ ਆ। ਕੋਈ ਖਾਸ ਫਰਕ ਨਹੀਂ ਹੈਗਾ ਨਾ, ਨਾ ਕੋਈ ਸਾਈਜ਼ ਦਾ ਫਰਕ ਆ, ਨਾ ਕੋਈ ਲੈਣਾ ਨਾ ਦੇਣਾ। ਫਿਰ ਵੀ ਇਹਨਾਂ ਨੇ ਇੰਨੀ ਕੁ ਕਾਮਯਾਬ ਕਰ ਲਈ ਆਪਦੀ ਟੈਕਨੀਕ ਵੀ ਆਰਗੈਨਿਕ ਵੀ ਉਨੀ ਵਧੀਆ ਤੇ ਉਨੀ ਸਵਾਦ, ਸਗੋਂ ਸਵਾਦ ਇਹ ਜ਼ਿਆਦਾ ਹੁੰਦੇ ਆ ਕੇਲੇ, ਮੈਂ ਖਾ ਕੇ ਦੇਖਿਆ ਆਹ ਵਾਲੇ ਕੇਲਿਆਂ ਦੇ ਨਾਲੋਂ। ਤੇ ਰੇਟ ਵੀ ਥੋੜ੍ਹਾ ਜਿਹਾ ਜ਼ਿਆਦਾ ਹੈਗਾ, ਜਾਣੀ ਕਿ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ, ਡਾਲਰ 2 ਡਾਲਰ ਹੀ ਵੱਧ ਹੁੰਦਾ, ਬਾਹਲਾ ਫਰਕ ਨਹੀਂ ਹੁੰਦਾ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ। ਤੇ ਜੇ ਤੁਹਾਡਾ ਵੀ ਕੋਈ ਸਲਾਹ ਬਣਦੀ ਆ ਵੀ ਆਰਗੈਨਿਕ ਫਾਰਮਿੰਗ ਕਰਨੀ ਆ, ਤਾਂ ਬਹੁਤ ਵਧੀਆ ਫਿਊਚਰ ਆ, ਤੁਸੀਂ ਕਰ ਸਕਦੇ ਹੋ ਤੇ ਸੋਨੇ ਦੇ ਭਾਅ ਵਿਕਣਗੀਆਂ ਤੁਹਾਡੀਆਂ ਚੀਜ਼ਾਂ, ਜਿਵੇਂ ਕਿ ਇੱਥੇ ਵਿਕ ਰਹੀਆਂ ਨੇ। ਇਸ ਕਰਕੇ ਜੇ ਕੋਈ ਤੁਹਾਨੂੰ ਰੋਕਦਾ ਨਾ ਕਰ, ਚੁੱਪ ਕਰਕੇ ਆਪਦਾ ਥੋੜ੍ਹਾ ਜਿਹਾ ਕੰਮ ਸਟਾਰਟ ਕਰ ਦਿਓ ਹੌਲੀ ਹੌਲੀ ਕਰਕੇ, ਬਾਕੀ ਦੇਖੀਓ ਬਾਅਦ 'ਚ ਕੀ ਬਣਦਾ। ਤੇ ਆ ਮਿੱਤਰੋ ਸੋਇਆਬੀਨ ਦਾ ਪਨੀਰ ਹੁੰਦਾ ਜਿਹੜਾ, ਟੋਫੂ ਕਹਿੰਦੇ ਆ ਜਿਹਨੂੰ ਆਪਾਂ, ਉਹ ਵੀ ਆਹ ਹੈਗਾ ਆਰਗੈਨਿਕ ਤੇ ਆਹ ਹੈਗਾ ਨਾਨ ਆਰਗੈਨਿਕ। ਤੇ ਆਹ ਆਰਗੈਨਿਕ ਦਾ ਰੇਟ ਤੁਸੀਂ ਦੇਖੋ ਥੋੜ੍ਹਾ ਜਿਹਾ ਗ੍ਰਾਮ, ਇਹ ਗ੍ਰਾਮਾਂ 'ਚ ਘੱਟ ਹੁੰਦਾ ਗਾ ਤੇ ਇਹਨਾਂ ਦਾ ਰੇਟ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ। ਇਹ ਗ੍ਰਾਮਾਂ 'ਚ ਜ਼ਿਆਦਾ ਹੁੰਦਾ ਗਾ। ਤੁਸੀਂ ਦੇਖੋ ਆਹ ਥੋੜ੍ਹਾ ਜਿਹਾ ਗਾ ਤੇ ਉਹ ਕਿੰਨਾ ਵੱਡਾ ਪੈਕਟ ਆ, ਸੇਮ ਹੀ ਪ੍ਰਾਈਸ ਆ। ਤੇ ਜੇ ਕੋਈ ਚਿਕਨ ਦਾ ਕੰਮ ਕਰਦਾ ਮਿੱਤਰੋ, ਆਰਗੈਨਿਕ ਚਿਕਨ ਵੀ ਆ, ਦੇਖ ਲਓ, ਇਹਦੀ ਮਾਰਕੀਟ ਵੀ ਬਹੁਤ ਜ਼ਿਆਦਾ ਹੈਗੀ ਆਰਗੈਨਿਕ ਚਿਕਨ ਦੀ। ਆਉਣ ਵਾਲੇ ਸਮੇਂ 'ਚ ਤਾਂ ਹੋਰ ਜ਼ਿਆਦਾ ਹੋ ਜਾਣੀ ਆ। ਆਹ ਨਾਰਮਲ ਚਿਕਨ ਪਿਆ ਗਾ ਫਰੋਜ਼ਨ ਤੇ ਆਹ ਪਿਆ ਗਾ ਆਰਗੈਨਿਕ ਚਿਕਨ ਫਰੋਜ਼ਨ। ਇਹ ਚਿਕਨ ਬ੍ਰੈਸਟ ਆ, ਯਾਨੀ ਚਿਕਨ ਦੀ ਛਾਤੀ ਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਮੀਟ 'ਚ ਵੀ ਹੈ ਨਾ ਆਰਗੈਨਿਕ ਦੀ ਬਹੁਤ ਜ਼ਿਆਦਾ ਮੰਗ ਹੋ ਜਾਣੀ ਆ। ਆ ਮੇਰੇ ਮਗਰ ਆ ਨਾ ਜਿਹੜਾ ਸਾਰਾ ਆਰਗੈਨਿਕ ਫੂਡ ਆ ਜਾਂ ਨੈਚੁਰਲ ਫੂਡ ਆ, ਉਹਦੀ ਲਾਈਨ ਬਣੀ ਹੋਈ ਆ ਸਾਰੀ। ਇਹਦੀ ਇੰਨੀ ਮਾਰਕੀਟ ਆ। ਆਹ ਸਾਰਾ ਫੂਡ ਪਿਆ ਜਿਹੜਾ ਮਗਰ, ਤੇ ਇਹਦੇ ਵਿੱਚ ਜਾਣੀ ਬਹੁਤ ਜ਼ਿਆਦਾ ਵਰਾਇਟੀਆਂ ਨੇ।
ਇਹ ਕਿਉਂ ਮੰਗ ਵੱਧ ਰਹੀ ਹੈ ਇੰਨੀ ਜ਼ਿਆਦਾ? ਕਿਉਂਕਿ ਬਿਮਾਰੀਆਂ ਨੇ ਹੋਰ ਵਧਣਾ ਗਾ। ਜਦੋਂ ਲੋਕਾਂ ਨੂੰ ਸਮਝ ਆਉਣੀ ਸ਼ੁਰੂ ਹੋਈ ਵੀ ਇਹ ਕਿਵੇਂ ਆਪਾਂ ਇਹ ਚੀਜ਼ਾਂ ਨੂੰ ਵਰਤਣਾ ਗਾ ਜਾਂ ਕਿਵੇਂ ਇਹਨਾਂ ਨੂੰ ਖਾਣਾ ਗਾ, ਕਿਵੇਂ ਆਪਦੀ ਸਿਹਤ ਸਹੀ ਕਰਨੀ ਆ, ਉਦੋਂ ਇਹਦੀ ਮਾਰਕੀਟ ਹੋਰ ਜ਼ਿਆਦਾ ਵਧਣੀ ਆ। ਇਸ ਕਰਕੇ ਆਉਣ ਵਾਲਾ ਭਵਿੱਖ ਆਰਗੈਨਿਕ। ਜੇ ਆਰਗੈਨਿਕ ਕਰੋਗੇ ਤਾਂ ਵੱਧ ਪੈਸੇ ਵੀ ਪਾਓਗੇ ਤੇ ਬਹੁਤ ਜ਼ਿਆਦਾ ਪ੍ਰੋਡਕਟ ਆ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਇਹਦੇ ਵਿੱਚ ਇਨਵੈਸਟ ਕਰ ਰਹੀਆਂ ਨੇ। ਮੈਂ ਤੁਹਾਨੂੰ ਦਿਖਾਉਣਾ, ਆਹ ਵਾਲੀ ਆਈਲ ਵੀ ਸਾਰੀ ਦਿਖਾਊਂਗਾ ਵੀ ਕਿਵੇਂ ਸਾਰੇ ਨੈਚੁਰਲ ਪ੍ਰੋਡਕਟ ਬਣੇ ਹੋਏ ਨੇ। ਆਹ ਸਾਰੇ ਮਿੱਤਰੋ ਆਰਗੈਨਿਕ ਚਿਪਸ ਨੇ। ਹੁਣ ਕਈਆਂ ਦੇ ਵਿੱਚ ਜਾਣੀ ਮੰਨ ਲਓ ਵੀ ਮਾੜੇ ਮੋਟੇ ਇਨਗਰੀਡੀਐਂਟ ਹੁੰਦੇ ਆ ਜਿਹੜੇ, ਉਹ ਨਹੀਂ ਕਈਆਂ ਦੇ ਵਿੱਚ ਵਧੀਆ ਹੁੰਦੇ, ਪਰ ਜਿਵੇਂ ਆਹ ਦੇਖੋ, ਆਹ ਆਰਗੈਨਿਕ ਆ। ਆਹ ਪੂਪੜੇ ਜਿਹੇ ਆਪਣੇ ਹੁੰਦੇ ਆ ਜਿਹੜੇ ਹਨਾ, ਆਹ ਵੀ ਆਰਗੈਨਿਕ ਇਹਨਾਂ ਦੇ ਪਏ ਆ। ਲੈ ਇਹਦੀ ਵੀ ਮਾਰਕੀਟ ਹੁਣ ਹੋ ਗਈ ਵੀ ਇਹਨਾਂ ਨੂੰ ਵੀ ਤੁਸੀਂ ਆਰਗੈਨਿਕ ਬਣਾ ਕੇ ਵੇਚ ਸਕਦੇ ਹੋ। ਆ ਗਏ ਮਿੱਤਰੋ ਆਰਗੈਨਿਕ ਚਾਕਲੇਟ। ਲੈ ਚਾਕਲੇਟ ਵੀ ਮਿੱਤਰੋ ਆਰਗੈਨਿਕ ਬਣਨੇ ਸ਼ੁਰੂ ਹੋ ਗਏ। ਤੇ ਇੱਧਰ ਚੈੱਕ ਕਰੋ, ਇਹਨਾਂ ਦੇ ਇਨਗਰੀਡੀਐਂਟ ਦੇਖੋ ਜਿਹੜੇ ਮੰਨ ਲਓ ਵੀ ਜਿਹਦੇ ਨਾਲ ਬਣੇ ਆ, ਇਹ ਕਿੰਨੇ ਵਧੀਆ ਨੇ। ਹਮੇਸ਼ਾ ਕਦੇ ਵੀ ਕੋਈ ਚੀਜ਼ ਲੈਣੀ ਹੈ ਨਾ, ਆਹ ਮਗਰਲੀ ਲਿਸਟ ਜ਼ਰੂਰ ਚੈੱਕ ਕਰਿਆ ਕਰੋ। ਆਹ ਆਰਗੈਨਿਕ ਸਵੀਟਨਰ ਆ, ਚਾਕਲੇਟ ਆ ਨਾ ਜਿਹੜਾ, ਤੇ ਆਰਗੈਨਿਕ ਕੋਕੋ ਬਟਰ ਆ ਇਹਦੇ ਵਿੱਚ ਪਾਈ ਹੋਈ, ਆਰਗੈਨਿਕ ਹੀ ਕੋਕਾਓ ਪਾਊਡਰ ਪਾਇਆ ਹੋਇਆ, ਆਰਗੈਨਿਕ ਸ਼ੂਗਰ ਪਾਈ ਹੋਈ ਆ, ਸ਼ੂਗਰ ਵੀ ਆਰਗੈਨਿਕ ਪਾਈ ਆ, ਦੇਖ ਲਓ ਮਿੱਤਰੋ। ਤੇ ਬਾਕੀ ਜਿਹੜਾ ਮਾੜਾ ਮੋਟਾ ਹੈਗਾ ਇਹਦੇ 'ਚ ਐਗ ਵੀ ਹੋਊ, ਮਾੜਾ ਮੋਟਾ ਹੀ ਵੀਟ ਵੀ ਹੋ ਸਕਦੀ ਹੈ, ਸੋਇਆ ਵੀ ਹੋ ਸਕਦਾ। ਜਾਣੀ ਇੰਨੀ ਵਧੀਆ ਕੁਆਲਿਟੀ ਚਾਕਲੇਟਾਂ ਦੇ ਵਿੱਚ ਵੀ ਆਉਣੀ ਸ਼ੁਰੂ ਹੋ ਗਈ ਆਰਗੈਨਿਕ ਦੇ ਵਿੱਚ। ਐਡੀ ਵੱਡੀ ਮਾਰਕੀਟ ਆ ਇਹ, ਜੇ ਕੋਈ ਸਮਝ ਸਕੇ ਇਹਨੂੰ, ਤੇ ਜੇ ਨਾ ਸਮਝੇ ਉਹਦੇ ਵਾਸਤੇ ਤਾਂ ਮਿੱਟੀ ਹੋਈ ਆ। ਫੇਰ ਮਿੱਤਰੋ ਉੱਤੇ ਵਾਲਾ ਲੈਵਲ ਆ ਜਾਂਦਾ ਹੈਗਾ ਵੀ ਜਿਹੜੇ ਸਾਰੇ ਨਟ ਨੂਟ ਆ ਨਾ, ਜਿਹੜੇ ਆਪਣੇ ਆਹ ਡਰਾਈ ਫਰੂਟ ਆ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਇਹ ਸਾਰੇ ਆਰਗੈਨਿਕ ਆ। ਦੇਖੋ ਕਾਜੂ ਕੁਜੂ ਤੋਂ ਲੈ ਕੇ ਸਾਰੇ ਆਈਟਮਾਂ, ਪੀਕਨਸ ਪੂਕਨਸ ਆ ਜਿਹੜੇ ਆ ਸਾਰੇ ਹਨਾ, ਇਹ ਸਾਰੇ ਆਰਗੈਨਿਕ ਨੇ। ਤੇ ਕੋਸ਼ਿਸ਼ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਵਰਤੀਆਂ ਜਾਣ ਜਿਹੜੀਆਂ ਕਿ ਆਰਗੈਨਿਕ ਨੇ ਤੇ ਕਿੰਨੀਆਂ ਵਧੀਆ, ਤੇ ਇੰਨੀ ਕੋਈ ਜ਼ਿਆਦਾ ਮਹਿੰਗਾਈ ਵੀ ਨਹੀਂ ਹੈਗੀ। ਹਾਂ, ਉਹਨਾਂ ਨੂੰ ਕਿਸਾਨਾਂ ਨੂੰ ਉਹਨਾਂ ਦਾ ਮਿਹਨਤ ਦਾ ਮੁੱਲ ਮਿਲਦਾ ਗਾ, ਪਰ ਉਹਨਾਂ ਨੂੰ ਦੇਣਾ ਵੀ ਜ਼ਰੂਰੀ ਹੈ। ਜੇ ਇਹੋ ਜਿਹੀਆਂ ਚੀਜ਼ਾਂ ਖਾਵਾਂਗੇ ਤਾਂ ਉਹਨਾਂ ਨੂੰ ਹੀ ਆਪਾਂ ਹੱਲਾਸ਼ੇਰੀ ਦੇਵਾਂਗੇ, ਤਾਂ ਹੀ ਉਹ ਇਹੋ ਜਿਹੀਆਂ ਚੀਜ਼ਾਂ ਗਾਹਾਂ ਗਰੋ ਕਰਨਗੇ ਨਾ। ਦੇਖੋ ਕਿੰਨਾ ਸਾਰਾ ਭਰਿਆ ਪਿਆ ਗਾ ਆਰਗੈਨਿਕ ਫੂਡ ਆ ਜਿਹੜਾ, ਸਾਰਾ ਆਰਗੈਨਿਕ ਹੀ ਆ। ਲੈ ਕੋਈ ਸੀਡ ਆ, ਮੰਨ ਲਓ ਵੀ ਪੰਪਕਿਨ ਸੀਡ ਆ, ਸਾਰੇ ਸੀਡ ਸੂਡ, ਬ੍ਰਾਜ਼ੀਲ ਨਟ ਤੋਂ ਲੈ ਕੇ ਸਾਰੀਆਂ ਚੀਜ਼ਾਂ ਇਹ ਸਾਰੀਆਂ ਆਰਗੈਨਿਕ ਨੇ। ਲੈ ਕੈਂਡੀਆਂ ਵੀ ਆਰਗੈਨਿਕ ਤੱਕ ਬਣਾਤੀਆਂ ਇਹਨਾਂ ਨੇ। ਆ ਗਿਆ ਮਿੱਤਰੋ ਆਰਗੈਨਿਕ ਸਟ੍ਰਾਬੇਰੀ ਹੈ ਨਾ, ਜਿਹੜੀਆਂ ਸਟ੍ਰਾਬੇਰੀਆਂ ਤੋਂ ਜੈਮ ਬਣਦਾ ਗਾ। ਇਹਦੇ ਇਨਗਰੀਡੀਐਂਟ ਦੇਖ ਲਓ, ਆਹ ਇਨਗਰੀਡੀਐਂਟ ਪਾਓ ਤੇ ਤੁਸੀਂ ਵੀ ਆਪਦਾ ਜੈਮ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਸਟ੍ਰਾਬੇਰੀ ਦੀ ਕੋਈ ਮਾੜਾ ਮੋਟਾ ਖੇਤੀ ਕਰਦਾ, ਉਹ ਬੰਦਾ ਵੀ ਸਟ੍ਰਾਬੇਰੀ ਵਾਲਾ ਜੈਮ ਬਣਾ ਕੇ ਵੇਚ ਸਕਦਾ ਗਾ।
ਆ ਗਏ ਮਿੱਤਰੋ ਹਨੀ, ਆ ਸਾਰੇ ਹਨੀ ਆ ਆਰਗੈਨਿਕ। ਹਨੀ ਦਾ ਤਾਂ ਇੰਨਾ ਕੁ ਜ਼ਿਆਦਾ ਮੰਗ ਆ ਨਾ ਇੱਥੇ, ਗੱਲਾਂ ਹੀ ਛੱਡ ਦਿਓ, ਬਹੁਤ ਜ਼ਿਆਦਾ ਮੰਗ ਆ ਹਨੀ। ਆਹ ਵਾਲਾ ਹਨੀ ਮੈਨੂੰ ਬਹੁਤ ਵਧੀਆ ਲੱਗਦਾ, ਵਾਈਲਡ ਫਲਾਵਰ ਹਨੀ, ਇਹ ਵੀ ਆਰਗੈਨਿਕ ਆ, ਇੰਨਾ ਕੁ ਸਵਾਦ ਆ, ਗੱਲਾਂ ਹੀ ਛੱਡ ਦਿਓ। ਤੇ ਜਿਹੜੀਆਂ ਬਾਕੀ ਆ ਦੇਖੋ ਮਨੱਕਾ ਮਨੁੱਕਾ ਹਨੀ ਆ, ਇਹ ਥੋੜ੍ਹੇ ਜਿਹੇ ਜਾਣੀ ਜ਼ਿਆਦਾ ਪਾਵਰਫੁੱਲ ਹੁੰਦੇ ਨੇ। ਇਹਦੇ ਵਿੱਚ ਐਂਟੀਆਕਸੀਡੈਂਟ ਮੰਨ ਲਓ ਵੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਇਹਨਾਂ 'ਚ। ਇਹ ਵਾਲੀਆਂ ਚੀਜ਼ਾਂ ਜੇ ਫੂਡ ਦੇ ਵਿੱਚ ਤੁਸੀਂ ਖਾਓਗੇ ਤਾਂ ਜੇ ਮੰਨ ਲਓ ਵੀ ਕਿਸੇ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ, ਸ਼ੂਗਰ ਤੋਂ ਲੈ ਕੇ ਥਾਇਰੋਇਡ ਹੈ ਨਾ, ਜੇ ਤੁਸੀਂ ਸਾਰੀ ਆਪਦੀ ਡਾਈਟ ਨੂੰ ਔਰਗੈਨਿਕ ਕਰੋਗੇ, ਮੋਸਟਲੀ ਕਈ ਬੰਦੇ ਜਿਵੇਂ ਵੀਟ ਵੀ ਛੱਡ ਦਿੰਦੇ ਨੇ ਅਤੇ ਦੁੱਧ ਵੀ ਛੱਡ ਦਿੰਦੇ ਨੇ, ਅਤੇ ਉਹਦੇ ਨਾਲ ਵੀ ਆਹ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਠੀਕ ਹੋ ਜਾਂਦੀਆਂ ਨੇ। ਤਾਂ ਹੀ ਇਹ ਚੀਜ਼ਾਂ ਇਹਦੇ ਵਿੱਚ ਔਰਗੈਨਿਕ ਦੇ ਵਿੱਚ ਤੁਹਾਨੂੰ ਦੁੱਧ ਵੀ ਮਿਲੂਗਾ, ਪਰ ਉਹ ਵਾਲਾ ਜਿਹੜਾ ਕੰਮ ਆ ਉਹ ਤੁਹਾਨੂੰ ਮੈਂ ਉੱਧਰ ਜਾ ਕੇ ਦਿਖਾਉਣਾ, ਉਹ ਉੱਧਰਲੇ ਪਾਸੇ ਆ। ਬਾਕੀ ਤੁਸੀਂ ਇੱਧਰ ਦੇਖੋ ਕਿੰਨਾ ਕੁਛ ਆ। ਆਹ ਲੌਂਗਾਂ ਦਾ ਹਨੀ ਆ, ਇਹਦੇ ਵਿੱਚ ਲੌਂਗ ਵੀ ਪਾਏ ਹੋਏ ਨੇ ਅਤੇ ਹਨੀ ਵੀ ਆ, ਦੇਖੋ ਕਿੰਨਾ ਤਿਆਰ ਵਧੀਆ ਕਰਿਆ ਹੋਇਆ। ਫਿਰ ਮਿੱਤਰੋ ਔਰਗੈਨਿਕ ਹੀ ਆਲਮੰਡ ਬਟਰ, ਆਲਮੰਡ ਬਟਰ ਜਿਵੇਂ ਪੀਨਟ ਬਟਰ ਹੁੰਦਾ ਨਾ, ਸੇਮ ਉਵੇਂ ਹੀ ਹੁੰਦਾ। ਇਹ ਥੋੜ੍ਹਾ ਜਿਹਾ ਅੱਗੇ ਨਿਕਲ ਗਏ, ਇਹ ਆਲਮੰਡ ਯੂਜ਼ ਕਰਦੇ ਨੇ ਅਤੇ ਆਪਾਂ ਪੀਨਟ ਬਟਰ ਯੂਜ਼ ਕਰਦੇ ਹਾਂ, ਇਹ ਵੀ ਪੀਨਟ ਬਟਰ ਯੂਜ਼ ਕਰਦੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਪੀਨਟ ਬਟਰ ਵੀ ਬਹੁਤ ਆ ਇਹਨਾਂ ਕੋਲ, ਪੂਰੇ ਐਨ ਸਮੂਥ ਵਾਲੇ। ਪੀਨਟ ਪਾਊਡਰ ਵੀ ਯੂਜ਼ ਕਰ ਲੈਂਦੇ ਆ ਤਾਂ। ਤੇ ਆਹ ਚੈੱਕ ਕਰੋ, ਆਹ ਸਾਰੀਆਂ ਕੌਫੀਆਂ ਕੂਫੀਆਂ ਵੀ ਨਾ ਇਹ ਸਾਰੀਆਂ ਔਰਗੈਨਿਕ ਹੀ ਕਰਿਆ ਹੋਇਆ ਸਿਸਟਮ। ਇੰਨਾ ਔਰਗੈਨਿਕ ਦਾ ਇੱਥੇ ਮਾਰਕੀਟ ਦਾ ਛਾਇਆ ਹੋਇਆ ਜਾਲ ਪੂਰਾ ਐਨ। ਆਹ ਸਾਰਾ ਕੁਛ ਔਰਗੈਨਿਕ ਹੀ ਪਿਆ ਮਿੱਤਰੋ, ਚਾਵਾਂ ਵੀ ਔਰਗੈਨਿਕ ਹੀ ਨੇ। ਫਿਰ ਮਿੱਤਰੋ ਇਹ ਜਿਹੜੀ ਡੈਰੀ ਆ ਦੇਖੋ, ਇਹ ਡੈਰੀ ਤੋਂ ਬਦਲਾਵ ਕੀ ਹੈ ਇਹਨਾਂ ਵਾਸਤੇ, ਡੈਰੀ ਦਾ ਬਦਲਾਵ ਵੀ ਮੰਨ ਲਓ ਵੀ ਡੈਰੀ ਬਹੁਤ ਜ਼ਿਆਦਾ ਛੱਡ ਚੁੱਕੇ ਨੇ, ਔਰਗੈਨਿਕ ਕੋਕੋਨਟ ਵਾਲਾ ਹੈ ਨਾ ਦੁੱਧ ਵਰਤਦੇ ਨੇ ਜਾਂ ਆਲਮੰਡ ਦਾ ਵਰਤਦੇ ਨੇ ਅਨਸਵੀਟਨਡ ਹੈ ਨਾ। ਇਹ ਗਾਹਾਂ ਹੀ ਲੰਘ ਚੁੱਕੇ ਆ ਮਿੱਤਰੋ, ਆਪਣੇ ਨਾਲੋਂ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕੇ ਨੇ। ਔਰਗੈਨਿਕ ਸੋਇਆ ਦਾ ਦੁੱਧ ਵਰਤਦੇ ਨੇ, ਯਾਨੀ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ। ਕਈਆਂ ਨੂੰ ਮੰਨ ਲਾ ਵੀ ਹੁਣ ਆਪਾਂ ਨੂੰ ਕਈਆਂ ਨੂੰ ਦੁੱਧ ਦੀ ਪ੍ਰੋਬਲਮ ਹੁੰਦੀ ਆ, ਦੁੱਧ ਨਹੀਂ ਪੀ ਸਕਦਾ, ਉਹ ਬੰਦੇ ਫਿਰ ਵੀ ਦੁੱਧ ਪੀਂਦੇ ਰਹਿੰਦੇ ਨੇ ਕਿਉਂਕਿ ਉਹਨਾਂ ਦਾ ਜੀਅ ਕਰਦਾ, ਪਰ ਆਹ ਚੀਜ਼ਾਂ ਨਾਲ ਇਹ ਆਪਦਾ ਦੁੱਧ ਵਾਲਾ ਜੀਅ ਆ ਉਹਨੂੰ ਭਰ ਲੈਂਦੇ ਨੇ ਹੈ ਨਾ। ਸਾਰੀਆਂ ਚੀਜ਼ਾਂ ਇਹਨਾਂ ਕੋਲ ਹੈਗੀਆਂ ਨੇ। ਓਟਸ ਦਾ ਮਿਲਕ ਵੀ ਇਹਨਾਂ ਕੋਲ ਹੈ, ਓਟਸ ਤੱਕ ਦੇ ਮਿਲਕ ਨੂੰ ਵੀ ਇਹਨਾਂ ਨੇ ਆਪਦੇ ਹਿਸਾਬ ਨਾਲ ਬਣਾ ਲਿਆ ਵੀ ਉਹੋ ਜਿਹਾ ਟੈਕਸਚਰ ਮਿਲੇ ਹੈ ਨਾ। ਕੋਕੋਨਟ ਵਾਟਰ ਵੂਟਰ ਇਹ ਸਾਰੇ ਔਰਗੈਨਿਕ ਆ ਮਿੱਤਰੋ। ਕੋਕੋਨਟ ਵਾਟਰ ਦੇਖ ਲਓ ਕਿੱਥੇ ਕੋਕੋਨਟ ਹੁੰਦੇ ਆ, ਕੈਨੇਡਾ ਦਾ ਕੋਕੋਨਟ ਵੀ ਨਹੀਂ ਹੁੰਦਾ। ਇੰਨੀ ਦੂਰੋਂ ਮਾਰਕੀਟਾਂ 'ਚੋਂ ਇਹ ਮੰਗਵਾ ਮੰਗਵਾ ਕੇ ਔਰਗੈਨਿਕ ਨੂੰ ਪ੍ਰਫੁੱਲਿਤ ਕਰ ਰਹੇ ਨੇ। ਫੇਰ ਆ ਜੋ ਔਰਗੈਨਿਕ ਦੁੱਧ ਦੇ ਜਿਹੜੇ ਸ਼ੌਕੀਨ ਆ ਮਿੱਤਰੋ, ਔਰਗੈਨਿਕ ਦੁੱਧ ਦਿਖਾਈਏ ਤੁਹਾਨੂੰ। ਆਹ ਪਿਆ ਔਰਗੈਨਿਕ ਦੁੱਧ, 1% ਫੈਟ ਵਾਲਾ ਗਾ ਇਹ, ਤੇ 3% ਫੈਟ ਵਾਲਾ ਆਹ ਪਿਆ ਔਰਗੈਨਿਕ। ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਵੀ ਔਰਗੈਨਿਕ ਹੀ ਯੂਜ਼ ਕਰਿਆ ਕਰੋ, ਕਿਉਂਕਿ ਬਾਕੀ ਹਾਰਮੋਨਾਂ ਦੀ ਬਹੁਤ ਪ੍ਰੋਬਲਮ ਆ ਗਾਵਾਂ ਦੇ ਵਿੱਚ, ਜਿਹਦੇ ਕਰਕੇ ਥਾਇਰੋਇਡ ਦੀ ਪ੍ਰੋਬਲਮ ਆ ਜਾਂਦੀ ਹੈ ਲੋਕਾਂ ਨੂੰ। ਇਹ 'ਚ ਹਾਰਮੋਨ ਇੰਨੇ ਨਹੀਂ ਖਰਾਬ ਹੁੰਦੇ ਜਿੰਨੇ ਦੂਜੇ ਦੁੱਧਾਂ ਦੇ ਵਿੱਚ ਹਾਰਮੋਨ ਦੀ ਮਾਤਰਾ ਬਹੁਤ ਜ਼ਿਆਦਾ ਗੜਬੜ ਹੁੰਦੀ ਹੈ ਉਹਨਾਂ ਦੇ ਵਿੱਚ। ਇਸ ਕਰਕੇ ਥਾਇਰੋਇਡ ਦੀ ਪ੍ਰੋਬਲਮ ਅੱਜ ਕੱਲ੍ਹ ਹਰੇਕ ਬੰਦੇ ਨੂੰ ਥਾਇਰੋਇਡ ਦੀ ਪ੍ਰੋਬਲਮ ਆ।
ਤੇ ਬਹੁਤ ਜ਼ਿਆਦਾ organic ਇੱਥੇ ਵਰਤਣਾ ਸ਼ੁਰੂ ਹੋ ਗਿਆ। ਦੇਖੋ ਸਾਰਾ ਗਰਾਸ ਫੀਡਡ, ਗਰਾਸ ਫੀਡਡ ਮਤਲਬ ਵੀ ਇਹ ਸਿਰਫ ਗਰਾਸ ਖਾਂਦੀਆਂ ਨੇ, ਉਹ ਵੀ organic ਗਰਾਸ ਖਾਂਦੀਆਂ ਨੇ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਉਗਾਇਆ ਹੁੰਦਾ ਤੇ ਬਾਹਰ ਘੁੰਮਦੀਆਂ ਫਿਰਦੀਆਂ ਗਾਵਾਂ ਨੇ। ਇਸ ਕਰਕੇ ਇਹਨਾਂ 'ਚ ਹਾਰਮੋਨ ਆ ਜਿਹੜੇ ਆ ਨਾ, ਉਹ ਬਦਲੇ ਨਹੀਂ ਹੁੰਦੇ। ਹਾਰਮੋਨ ਬਦਲੇ ਨਾ ਹੋਣ ਕਰਕੇ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਨਹੀਂ ਆਊ। ਮੰਨ ਲਓ ਵੀ ਕੋਈ ਗਾਂ ਦੁਖੀ ਆ ਤਾਂ ਦੁਖੀ ਹਾਰਮੋਨਾਂ ਨਾਲ ਹੀ ਆਪਦਾ ਦੁੱਧ ਬਾਹਰ ਕੱਢਦੀ ਆ। ਇਹ ਖੁਸ਼ ਰਹਿੰਦੀਆਂ ਨੇ, ਇਸ ਕਰਕੇ ਇਹਨਾਂ ਦਾ ਦੁੱਧ ਵੀ ਉਹੋ ਜਿਹਾ ਹੀ ਹੁੰਦਾ। ਉਸੇ ਚੱਕਰ 'ਚ ਆਪਾਂ ਜੇ ਕਹਿ ਦਈਏ ਵੀ ਆ ਗਿਆ ਆਪਣਾ organic ਆਂਡੇ ਆ ਗਏ ਮਿੱਤਰੋ। ਜੇ ਕੋਈ ਬਾਡੀ ਬੁੱਡੀ ਬਣਾਉਣ ਦਾ ਸ਼ੌਕੀਨ ਆ, ਕੋਸ਼ਿਸ਼ ਕਰਿਆ ਕਰੋ ਵੀ organic ਹੀ ਆਂਡੇ ਖਾਧੇ ਜਾਣ। ਥੋੜ੍ਹਾ ਜਿਹਾ ਫਰਕ ਹੁੰਦਾ ਇਹਨਾਂ ਦਾ ਆਮ ਆਂਡਿਆਂ ਨਾਲੋਂ। ਟਰੇ ਵੀ ਮਿਲ ਜਾਂਦੀ ਹੈ ਵੱਡੀ। ਦੇਖੋ organic ਆਂਡਿਆਂ ਦਾ ਵੀ ਬਹੁਤ ਵੱਡਾ ਬਿਜ਼ਨਸ ਆ। ਜੇ ਤੁਸੀਂ ਇਹ ਸਟਾਰਟ ਕਰਨਾ ਨਾ ਤਾਂ ਇਹ ਵੀ ਕਰ ਸਕਦੇ ਹੋ ਇੰਡੀਆ ਦੇ ਵਿੱਚ। Organic juice ਜਾਸ ਮਿੱਤਰੋ ਸਾਰਾ ਕੁਝ ਹੀ ਆ, ਦੇਖ ਲਓ ਇੰਨਾ ਸਿਸਟਮ ਵਧੀਆ ਚੱਲਿਆ ਹੋਇਆ ਇੱਥੇ। ਆਹ ਵੀ organic ਹੀ ਆ ਸਾਰਾ ਸਿਸਟਮ। ਆਹ ਦੇਖੋ ਮਿੱਤਰੋ ਵਿਕਣ ਆਇਆ ਹੋਇਆ ਗੰਨਾ ਦੇਖੋ, ਹੈਂ ਇੱਕ ਗੰਨਾ ਕਿੰਨੇ ਦਾ? 3 ਡਾਲਰਾਂ ਦਾ ਗੰਨਾ। ਲੈ ਐਂ ਵਿਕਣ ਗੰਨੇ ਤਾਂ ਗੱਲਬਾਤ ਹੀ ਕਾਹਦੀ ਆ। ਵੈਸੇ ਆਪਾਂ ਨੂੰ ਪ੍ਰੋਡਕਟ ਬਣਾ ਕੇ ਵੇਚਣਾ ਨਹੀਂ ਆਉਂਦਾ, ਵੇਚ ਸਕਦੇ ਹਾਂ ਆਪਾਂ ਪ੍ਰੋਡਕਟ ਬਣਾ ਕੇ ਵੀ ਆਪਦਾ। ਤੇ ਆਪਾਂ ਗੰਨੇ ਐਵੇਂ ਪਟਾ ਦਿੰਦੇ ਹਾਂ, ਹਨਾ, ਪਰ ਪ੍ਰੋਡਕਟ ਬਣਾਉਣਾ ਚਾਹੀਦਾ। ਆਹ ਦੇਖੋ ਇਹਨਾਂ ਤੋਂ ਸਿੱਖੋ ਕਿਵੇਂ ਪ੍ਰੋਡਕਟ ਬਣਾ ਬਣਾ ਵੇਚਦੇ ਆ ਚੀਜ਼ਾਂ ਨੂੰ। ਤੇ ਬਹੁਤ ਅੱਜ ਕੱਲ੍ਹ ਇਹਨਾਂ ਨੇ ਉਹ ਕਰਿਆ ਹੋਇਆ। ਵੈਸੇ ਪ੍ਰੋਡਕਟ ਇਹਨਾਂ ਨੂੰ ਬਣਾਉਣਾ ਆਉਂਦਾ ਬਿਜ਼ਨਸਮੈਨਾਂ ਨੂੰ, ਆਪਣੇ ਬੰਦਿਆਂ ਤੋਂ ਇੰਨੇ ਪ੍ਰੋਡਕਟ ਬਣਦੇ ਨਹੀਂ। ਹਾਲੇ ਇਹੋ ਜਿਹੀਆਂ ਗਾਜਰਾਂ ਨੂੰ ਇੰਡੀਆ 'ਚ ਕੋਈ ਪੁੱਛਦਾ ਨਹੀਂ। ਤੇ ਇੱਥੇ ਦੇਖੋ ਕੈਰਟ, ਇੰਡੀਅਨ ਕੈਰਟ, ਇਹ ਇਹੋ ਜਿਹੀ ਇੰਡੀਆ ਦੇ ਕੈਰਟ ਮੈਂ ਪਹਿਲੀ ਵਾਰ ਦੇਖੀ ਹੈ ਜਿਹੜੀ ਇਹਨਾਂ ਨੇ ਲਾਈ ਆ। ਆਹ ਦੇਖੋ ਲੈ ਕਿਹੋ ਜਿਹੀਆਂ ਗਾਜਰਾਂ ਆਪਾਂ, ਇੰਨੀਆਂ ਪੱਕੀਆਂ ਗਾਜਰਾਂ ਇਹਨਾਂ ਦਾ ਕੁਛ ਨਹੀਂ ਬਣਦਾ। ਬਾਕੀ ਕਿਵੇਂ ਲੱਗੀ ਤੁਹਾਨੂੰ ਮੇਰੀ ਵੀਡੀਓ ਜਰੂਰ ਕਮੈਂਟ ਕਰਕੇ ਆਪਦੇ ਆਪਦੇ ਵਿਚਾਰ ਦੱਸਿਓ। ਤੇ ਚਲੋ ਚੰਗਾ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।